ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਅੱਜ ਕਈ ਦਿਨਾਂ ਮਗਰੋਂ ਪਾ ਰਹੇ ਹਾਂ ਵੀਡੀਓ, ਤੇ ਵੀਡੀਓ ਕਰਦੇ ਹਾਂ ਘਰ ਦੇ ਕੰਮ ਦੀ ਸ਼ੇਅਰ ਤੁਹਾਡੇ ਨਾਲ, ਤੇ ਕਿਹੜਾ ਕਿਹੜਾ ਕੰਮ ਕਰਦੇ ਹਾਂ। ਲਓ ਜੀ, ਹੁਣ ਮੈਂ ਸੰਬਰ ਦੇ ਤਾਂ ਰੋਟੀ ਬਣਾ ਦਿੱਤੀ ਤੇ ਹੁਣ ਆਪਾਂ ਮਾਂਜਦੇ ਹਾਂ ਭਾਂਡੇ। ਚਲੋ ਜੀ, ਆਜੋ।
ਮਸਰੀ ਮੈਂ ਆਪਣੇ ਵਾਸਤੇ ਬਣਾਈ ਤੇ ਰੋਟੀਆਂ ਮੈਂ ਬਣਾ ਲਈਆਂ ਤੇ ਇਧਰ ਮੇਥੀ ਦੀ ਸਬਜ਼ੀ ਬਣਾਈ ਸੀ। ਤੇ ਹੁਣ ਬੇਟੇ ਨੇ ਡਿਮਾਂਡ ਕਰਤੀ, ਕਹਿੰਦਾ ਸ਼ਾਹੀ ਪਨੀਰ ਬਣਾਓ। ਆ ਪਨੀਰ ਮੈਂ ਹੁਣ ਦੁੱਧ ਪਾੜ ਲਿਆ ਸ਼ਾਮ ਦੇ ਵੇਲੇ ਧਾਰ ਚੋਈ ਤੋਂ। ਤੇ ਇੱਧਰ ਆਪਾਂ ਗ੍ਰੇਵੀ ਤਿਆਰ ਕਰ ਲਈ।
ਬੱਚਿਆਂ ਦਾ ਕੋਈ ਪਤਾ ਨਹੀਂ ਕਦੋਂ ਕੋਈ ਡਿਮਾਂਡ ਖੜੀ ਕਰ ਦਿੰਦੇ। ਤੇ ਕੁਛ ਉਹ ਹੋ ਜੂ, ਸੌਫਟ ਹੋ ਜੂ। ਦਾਲ ਠੰਡੀ ਹੋਈ ਤਾਂ ਕਾਠੀ ਹੋ ਜੂ, ਇਸ ਕਰਕੇ ਮੈਂ ਗਰੇਵੀ ਥੋੜੀ ਜਿਹੀ ਉਹ ਰੱਖੀ ਹੈ। ਤੇ ਹੁਣ ਕਹਿੰਦਾ ਤੀ ਢਾਬੇ ਤੋਂ ਲਿਆਉਣੀ ਸਬਜ਼ੀ। ਮੈਂ ਕਿਹਾ ਢਾਬੇ ਤੇ ਨਹੀਂ ਜਾਣਾ ਹੈਗਾ, ਮੈਂ ਘਰੇ ਵੀ ਬਣਾ ਦੂੰਗੀ। ਚਲੋ ਕੋਈ ਨਾ, ਬਿੰਦ ਟਾਈਮ ਲੱਗ ਜੂ ਆਪਾਂ ਨੂੰ ਬਣਾਉਣ ਨੂੰ। ਤੇ ਆਪਾਂ ਘਰੇ ਹੀ ਤਿਆਰ ਕਰਤੀ ਸਬਜ਼ੀ। ਡੱਬੇ ਵਿੱਚ ਲਾ ਦਿੰਦੀ ਹੁੰਦੀ ਹਾਂ, ਸਾਨੂੰ ਮੁੱਕਦੀ ਨਹੀਂ ਖਾਣ ਜੋਗਰੀ। ਦਹੀਂ ਜਮਾਤੀ ਮੈਂ ਤੇ ਆ ਦੁੱਧ ਆਪ ਪੀ ਲਾਂਗੇ ਗਰਮ ਕਰਕੇ, ਜਿਹਨੇ ਪੀਣਾ ਹੋਇਆ। ਇਹ ਤੀ ਆਪਣੀ ਸ਼ਾਮ ਦੀ ਰੁਟੀਨ। ਲਓ ਜੀ, ਆਪਣੀ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ। ਸੌਫਟ ਸੌਫਟ ਪਨੀਰ ਆ, ਦੇਖੋ ਕਿੰਨਾ ਵਧੀਆ ਬਣਿਆ ਘਰ ਦਾ ਪਨੀਰ, ਝਟਪਟ ਹੀ ਬਣਾਇਆ।
ਹਾਂ, ਪਤਾ ਕਰ ਲਓ ਜੀ, ਕਰ ਲਓ, ਠੀਕ ਹੈ ਜੀ।
ਕੀ ਭੇਜਤੇ? ਭੇਜ ਤਾਂ ਸਮਾਨ ਜਿਹੜਾ ਭੇਜਣਾ ਸੀ।
ਹੂੰ, ਆਨਲਾਈਨ ਹਨਾ ਫੇਰ।
ਹੂੰ, ਸਾਗ ਕਹਿੰਦਾ ਤੋੜ ਲੋ।
ਨਾ ਨਾ, ਸਾਗ ਦਾ ਉੱਥੇ ਆਮ।
ਮੈਂ ਕਿਹਾ ਹੁਣ ਮੇਰੇ ਚ ਹਿੰਮਤ ਨਹੀਂ ਪੈਂਦੀ ਸਾਗ।
ਖੇਤ ਕਿਹੜੇ ਤੇਰਾ ਖੇਤ ਸਪਰੇ ਕਰਿਆ ਹੋਵੇ।
ਹਾਂ ਜੀ ਹਾਂ।
ਹਾਂ
ਅੱਗੇ ਕੀ ਨਾ, ਢੋਲੀ ਚਕਾਉਣ ਵਾਲਾ ਚਾਹੀਦਾ, ਇੱਕ ਪਾਣੀ ਪਾਉਣ ਵਾਲਾ ਚਾਹੀਦਾ,
ਹਾਂ,
ਤਿੰਨ ਬੰਦੇ ਚਾਹੀਦੇ ਸੀ।
ਹੁਣ ਤਾਂ ਮਸ਼ੀਨਰੀ ਦਾ ਕੰਮ ਹੋ ਗਿਆ, ਬੰਦਿਆਂ ਦਾ ਕੰਮ ਖੜ ਗਿਆ।
ਹੈਂ। ਨਾ ਨਾ ਨਾ, ਆਹ ਦੇਖ ਲੈ, ਆਪੇ ਬੰਦੇ ਚ ਕੰਮ ਕਰੀ ਜਾਂਦੇ।
ਬੰਦੇ ਦੀ ਤਾਂ ਲੋੜ ਹੀ ਨਹੀਂ ਹੁਣ।
ਹੂੰ।
ਤਕਨੀਕਾਂ ਨਿੱਤ ਨਵੀਆਂ ਨਵੀਆਂ ਆਈ ਜਾਂਦੀਆਂ ਨੇ।
ਮੈਂ ਕਿਹਾ ਮੈਂ ਤੈਨੂੰ ਕਹਤਾ
ਹੂੰ।
ਲੈ, ਉਹ ਇੰਨੀ ਥਾਂ ਲੈ ਕੇ ਜਾਂਦੀ ਢੋਲੀ।
ਹੋ ਗਈ ਜੀ ਗੱਲ। ਉਹ ਬੱਕਲ ਖਰਾਬ ਹੈਗਾ ਨਾ, ਹੱਬ ਨਹੀਂ ਐ ਦੱਸਦਾ ਉਹ। ਅੱਛਾ, ਲੈ ਗਏ, ਆ ਗਏ, ਆ ਗਏ ਸੀਗੇ। ਹਾਂ, ਬਸ ਠੀਕ ਹੈ ਜੀ, ਠੀਕ।
ਉਹ ਕਹਿੰਦਾ ਹਰਜੇ ਨਾ ਬਹੁਤ ਦੂਰ ਆ, ਕਹਿੰਦਾ ਕਨੌਟੀ ਤੇ ਆ ਉਹ ਗੰਡਿਆ ਦਾ ਬੰਦਾ ਡਰਾਈਵਰ ਆ, ਉਹ ਕੁੜੀਆਂ ਨੂੰ ਲੈ ਕੇ ਆਪਣੇ ਜਵਾਕਾਂ ਨੂੰ ਲੈ ਕੇ ਜਾਂਦਾ।
ਹਾਂ। ਹੂੰ।
ਉਹ ਕਹਿੰਦਾ ਆ ਜਾ, ਕਹਿੰਦਾ ਆ ਗੱਡੀ ਘੁਮਾ ਦਿੰਦਾ ਕਹਿੰਦਾ।
ਹੂੰ। ਆਹ ਤਾਂ ਜਦ ਕੀ
ਹਾਂ, ਮੈਂ ਕਹਿੰਦਾ ਆਪਣਾ ਕਹਿੰਦਾ ਜਾਣਾ ਹੀ ਨਹੀਂ, ਮੈਂ ਕਿਹਾ
ਤੂੰ ਵੇਲਾ ਕਰ
ਹੁਣ ਇੱਕ ਰੱਖਦੇ ਹੀ ਨਹੀਂ ਹੈਗੇ। ਅੰਮ੍ਰਿਤਸਰ ਕੀ ਕਰਾ ਕਿੱਥੇ ਉਹ ਮਲਾਨੀ ਹਟ ਗਿਆ ਬਸ।
ਹੋਰ ਆ ਹੁਣ ਸਰਕਾਰੀ
ਸਰਕਾਰੀ।
ਸਰਕਾਰੀ ਤਾਂ ਉਹੀ ਤੈਨੂੰ ਕਾਗਜ਼ ਆ ਗਿਆ ਤੂੰ।
ਹੂੰ। ਹੁਣ ਆਏ ਨਹੀਂ ਗੇ।
ਤੈਨੂੰ ਕਹੀ ਨਹੀਂ ਆਉਣਾ, ਆਹ ਹੱਟ ਨਾ ਹਟ।
ਉਹ ਆਪ ਦੇਖਣੀ ਹੈਗੀ ਆ, ਮੈਂ ਤਾਂ ਪਤਾ ਨਹੀਂ ਚਾਹੀ ਕਰਨੀ
ਉਹ ਕਹਿਣਾ।
ਜਿਹੜੇ ਕਹਿੰਦੇ ਵੋਟਾਂ ਦੇ ਕਰਕੇ।
ਰਾਣੀ ਨੇ ਮੈਂ ਸੂਈ ਵੀ ਹੈ, ਦੋ ਕੱਟੀਆਂ ਨੇ ਕਹਿੰਦੀ, ਫਿਰ ਇੰਨੇ ਡੰਗਰ ਸਾਹਮਣੇ
ਹਾਂ ਹਾਂ,
ਉਹ ਇਹ ਬੜਾ ਜੀ, ਕੋਈ ਫਾਇਦਾ ਨਹੀਂ ਗੱਲਾਂ ਦਾ ਆਪਣੇ ਨੇ।
ਔਖੇ ਹੈਂ।
ਉਹ ਇਹ ਬੜਾ ਕੋਈ ਆਰਾਮ ਕਰੋ, ਕੀ ਫਾਇਦਾ
ਉਹ ਜਿਹੜਾ ਗੱਲ ਕਰ
ਹੋਰ ਉਹ ਤਾਂ ਵਾਲੇ ਵੇਲੇ ਨੇ ਵੇਲ ਲਈ।
ਉਹਦੇ ਡਿਪਰੈਸ਼ਨ।
ਦੁੱਧ ਤਾਂ
ਨਹੀਂ ਨਹੀਂ, ਕਰਨਾ ਕੀ ਹੈ ਜੀ।
ਕੱਲ ਆ ਜਾਂਦਾ ਗੱਡੀ 'ਚ।
ਹੈਂ। ਕੱਲ੍ਹ ਹੁਣ ਮੈਂ ਉਹ ਆਪਦੇ ਕੰਮ ਗਿਆ, ਮੈਂ ਹੁਣ ਹੁਣ ਨਾ ਹੀ ਮੜਿਆ ਹੋਣਾ ਫਿਰ ਰਹੂੰ ਫਿਰ ਹੁਣ ਦੋ ਚਾਰ ਦਿਨ।
ਕਿਉਂ ਨਾਲ ਤੈਨੂੰ ਕੀ ਹੁੰਦਾ ਸੀ? ਹਾਂ, ਹਰੇਕ ਹੁਣ ਤਾਂ ਦੁੱਧ ਹੈਗਾ ਆਪਣੇ, ਘਿਓ ਹੈਗਾ, ਦੁੱਧ ਹੈਗਾ।
ਹਾਂ, ਦਹੀਂ, ਲੱਸੀ, ਘਿਓ, ਦੁੱਧ, ਆਮ ਆਮ। ਹੂੰ।
ਉਹ ਇਕੱਲੇ ਦਾ ਮੇਰਾ ਜੀ ਨਹੀਂ ਲੱਗਦਾ ਯਾਰ।
ਫਿਰ ਲੈ ਜਾਂਗੇ, ਲੈ ਜਾਂਗੇ।
ਹੈਂ? ਬਾਹਰ ਜਾਣਾ।
ਤੂੰ ਤਾਂ ਨਾਲ ਸਾਥੀ ਭਾਲਦਾ, ਸਾਥੀ ਭਾਲਦਾ ਨਾਲ ਹਨਾ, ਵੀ ਰਹੇ ਲੱਖੀ ਨਾਲ ਮੇਰੇ,
ਹੈਂ? ਹਾਂ ਹੈਂ? ਹਾਂ।
ਗੱਲਾਂ ਬਾਤਾਂ ਨੂੰ ਭਾਲਦਾ ਨਾਲ ਬੰਦਾ।
ਹੁਣ ਉਹਨੇ ਨੀ ਰਹਿਣਾ।
ਹਾਂ।
ਨਾ ਭਾਈ,
ਟੋਈਆ ਭਾਲਦਾ ਨਾਲ
ਬਿਲਕੁਲ।
ਕਿ ਇਕੱਲੇ ਦਾ ਤੇਰੇ ਜੀ ਨਹੀਂ ਲੱਗਦਾ?
ਹੈਂ?
ਇਕੱਲੇ ਜੀ ਨਹੀਂ ਲੱਗਦਾ
ਹੁਣ ਰਾਣੀ ਮੇਰੇ ਆਈ, ਹੁਣ ਉਹ ਉਹਨਾਂ ਨੂੰ ਵੀ ਮਿਲ ਕੇ ਜਾਣਗੇ, ਆਉਣਗੇ ਤੁਹਾਨੂੰ ਮਿਲ ਕੇ ਨਹੀਂ ਆਉਣਗੇ?
ਹੈ? ਕੀ ਪਤਾ,
ਮੈਨੂੰ ਨਾਲ ਲਿਆਉਣਗੇ। ਕਿਉਂ ਜੀ?
ਕੀ ਪਤਾ ਨਾ ਲੈ ਕੇ ਆਉਣ।
ਨਾ ਹਾਂ ਜੀ।
ਹੈਂ?
ਤੂੰ ਤਾਂ ਹੁਣ ਆਉਂਦਾ ਨਹੀਂ ਸਾਡੇ ਕੋਲ।
ਐਵੇਂ ਨਾ ਆਉਣਾ ਕਿਉਂ ਨਹੀਂ ਮੈਂ?
ਹੋਰ ਆਉਂਦਾ ਨਹੀਂ
ਅੱਗੇ ਤਾਂ ਭਾਈ ਬੱਚਦੇ, ਹੁਣ ਤਾਂ ਬੱਚ ਤੋਂ ਡਰ ਲੱਗਦਾ।
ਹੈ। ਬੱਸ ਤੇ ਨਾ ਹੀ ਲੈ ਜਾਂਗੇ, ਗੱਡੀ ਤੇ,
ਨਾ ਨਾ, ਬੱਸ ਵਾਲਾ ਨਹੀਂ ਕੰਮ।
ਹੁਣ
ਬਸ
ਗੱਡੀ 'ਚ ਲੈ ਜਾਂਗੇ।
ਗੱਲ, ਹੁਣ ਦਿਮਾਗ ਨਾ ਹੈ ਹੀ ਨਹੀਂ ਗੱਲ, ਕੰਮ ਹੋ ਘਰੋਂ ਨਿਕਲ ਜਾਂਦੇ ਸੀ।
ਬੱਸ ਵਾਲਾ ਕੰਮ ਨਹੀਂ। ਨਹੀਂ ਨਹੀਂ ਨਹੀਂ, ਬੱਸ ਵਾਲਾ ਕੰਮ ਨਹੀਂ।
ਲੈ ਜਾਂਗੇ। ਫੇਰ ਤਾਂ ਠੀਕ ਹੈ, ਫੇਰ ਤਾਂ ਠੀਕ ਹੈ।
ਹੈਂ? ਹਾਂ
ਕਿੱਦਣੇ ਲੈਣ ਆਈਏ?
ਹਾਂ,
ਕਿੱਦਣੇ ਲੈਣ ਆਈਏ?
ਜਦੋਂ ਮਰਜ਼ੀ ਆ ਜਿਓ।
ਜਿੱਦਣੇ ਮਰਜ਼ੀ ਆਈਏ।
ਇਹ ਹੁਣ ਗੱਲ।
ਚੱਲ ਅੱਜ ਹੀ ਬੈਠ ਵਿਚਾਲੇ,
ਹੂੰ।
ਅੱਜ ਹੀ ਵਿਚਾਲੇ ਬੈਠ, ਅੱਜ ਹੀ ਚੱਲ। ਹੈ।
ਚੱਲ ਜਾਵਾਂਗੇ, ਜ਼ਰੂਰ ਜਾਵਾਂਗੇ, ਜਾਵਾਂਗੇ, ਉਸ ਲਿਆਵਾਂਗੇ।
ਆਹੋ ਆਹੋ।
ਹੈਂ? ਕਹਿਤਾ ਠੀਕ ਹੈ।
ਹਾਂ, ਤੇਰੇ ਸੁਨੇਹਾ ਲਾ ਤਾ ਸੀ।
ਚਲੋ, ਇਹ ਹੁਣ ਨਾ ਗੱਲ ਸਿਆਲ ਦਾ ਮਹੀਨਾ ਭਾਈ।
ਹਾਂ ਹਾਂ, ਉਹ ਤਾਂ ਲਾਤਾ ਤੀ ਤੇਰਾ ਸੁਨੇਹਾ।
ਠੀਕ ਠਾਕ ਨੇ?
ਹਾਂ, ਠੀਕ ਠਾਕ ਨੇ।
ਹਾਂ।
ਲਓ ਜੀ, ਆਪਾਂ ਕਰਦੇ ਹਾਂ ਹੁਣ ਵੀਡੀਓ the and. Video ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care, bye bye.